Neeru bajwa ਤੇ ਪੰਜਾਬ ਦੇ ਕੁਝ ਹੋਰ ਐਸੇ ਕਲਾਕਾਰ ਜਿਨ੍ਹਾਂ ਨੇ ਜਮਾਂ ਸ਼ਰਮ ਲਾਹ ਦਿੱਤੀ। ਪਹਿਲਾਂ ਜਸਵਿੰਦਰ ਭੱਲੇ ਦੇ ਭੋਗ ਤੇ ਚਿੱਟੇ ਕੱਪੜੇ ਪਾ ਕੇ ਆਈ ਨੀਰੂ ਬਾਜਵਾ, ਤੇ ਜਦੋਂ ਸਿਵਾ ਹਲੇ ਚੱਲ ਰਿਹਾ ਸੀ, ਠੰਡਾ ਨਹੀਂ ਹੋਇਆ ਸੀ, ਦੂਜੇ ਪਾਸੇ ਜਾ ਕੇ ਨੱਚਣ ਗਾਉਣ ਲੱਗ ਪਈ। ਤੁਸੀਂ ਜਾਣਦੇ ਹੋ ਵੀ ਮੋਹਾਲੀ ਦੇ ਵਿੱਚ ਇੱਕ ਅਵਾਰਡ ਸ਼ੋਅ ਰੱਖਿਆ ਸੀ, ਫਿਲਮ ਫੇਅਰ ਕਹਿ ਦਈਏ ਆਪਾਂ, ਉਹਦੇ ਵਿੱਚ ਨੀਰੂ ਬਾਜਵਾ ਨੇ ਜਿਹੜੀ ਪਰਫਾਰਮੈਂਸ ਕੀਤੀ ਸੀ, ਇੱਕ ਮਿੰਟ ਦਾ ਵੀ ਲਿਹਾਜ਼ ਨਹੀਂ ਕੀਤਾ ਵੀ ਜਸਵਿੰਦਰ ਭੱਲੇ ਨਾਲ ਕਿੰਨੀਆਂ ਫਿਲਮਾਂ ਕੀਤੀਆਂ, ਕਿੰਨਾ ਸਮਾਂ ਬਿਤਾਇਆ, ਪਰ ਫੇਰ ਵੀ ਜਿਹੜਾ ਉੱਥੇ ਗਾਉਣਾ ਨੱਚਣਾ ਜ਼ਰੂਰੀ ਸਮਝਿਆ। ਦੂਜੇ ਪਾਸੇ ਜਿਹੜਾ gippy grewal, ਗੁਰਪ੍ਰੀਤ ਘੁੱਗੀ, ਬਿੰਨੋ ਢਿੱਲੋਂ, ਕਰਮਜੀਤ ਅਨਮੋਲ, ਇਹ ਸਾਰੇ ਕਲਾਕਾਰ ਰੋ ਰਹੇ ਸੀ ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਸੀ jaswinder bhalla ਜੀ ਦੀ ਡੈਥ ਦਾ। ਤੇ ਸਭ ਤੋਂ ਜ਼ਿਆਦਾ ਫਿਲਮਾਂ ਮੈਨੂੰ ਲੱਗਦਾ ਨੀਰੂ ਬਾਜਵਾ ਨੇ ਹੀ ਜਸਵਿੰਦਰ ਭੱਲੇ ਨਾਲ ਕੀਤੀਆਂ ਹੋਣਗੀਆਂ, ਪਰ ਇੱਕ ਮਿੰਟ ਦਾ ਵੀ ਜਿਹੜਾ ਲਿਹਾਜ਼ ਨਹੀਂ ਸੋਚਿਆ। ਸਵੇਰੇ ਸਵੇਰੇ ਜ਼ਰੂਰ ਘਰ ਆਈ, ਜਦੋਂ jaswinder bhalla ਦੀ ਦੇਹ ਉਹਨਾਂ ਦੇ ਘਰ ਦੇ ਵਿੱਚ ਪਹੁੰਚੀ ਤਾਂ ਉਦੋਂ ਚਿੱਟੇ ਕੱਪੜੇ ਪਾ ਕੇ ਜਿਹੜੀ ਨੀਰੂ ਬਾਜਵਾ ਆਈ, ਦਿਖਾਇਆ ਲੋਕਾਂ ਨੂੰ ਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ। ਘੱਟੋ ਘੱਟ ਇੱਕ ਦਿਨ ਤਾਂ ਛੱਡ ਸਕਦੀ ਸੀ ਵੀ ਅੱਜ jaswinder bhalla ਜੀ ਦਾ ਜਿਹੜਾ ਅੰਤਿਮ ਸੰਸਕਾਰ ਹੋਇਆ, ਉਹਨਾਂ ਦਾ ਜਿਹੜਾ ਸਿਵਾ ਹਲੇ ਬਲ ਰਿਹਾ ਹੈ, ਚੱਲ ਰਿਹਾ ਹੈ, ਅੱਗ ਬੁਝੀ ਨਹੀਂ ਹੈਗੀ, ਫੇਰ ਵੀ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ, ਜਾ ਕੇ ਫਿਲਮ ਫੇਅਰ ਅਵਾਰਡ ਦੇ ਵਿੱਚ ਅਵਾਰਡ ਲਿਆ ਤੇ ਉੱਥੇ ਨੱਚੇ ਟੱਪੇ। ਹੋਰ ਵੀ ਬੜੇ ਸਿੰਗਰ ਸੀਗੇ, ਹੋਰ ਵੀ ਬੜੇ ਐਕਟਰ ਸੀਗੇ। jaswinder bhalla ਜੀ ਦਾ ਨੀਰੂ ਬਾਜਵਾ ਦੇ ਨਾਲ ਬਹੁਤ ਪਿਆਰ ਸੀ, ਆਪਣੀਆਂ ਧੀਆਂ ਦੇ ਵਾਂਗੂ ਮੰਨਦੇ ਸੀ, ਪਰ ਨੀਰੂ ਬਾਜਵਾ ਨੇ ਥੋੜ੍ਹਾ ਜਿਹਾ ਵੀ ਜਿਹੜਾ ਖਿਆਲ ਨਹੀਂ ਕੀਤਾ। ਇਸੇ ਤਰ੍ਹਾਂ ਜੇ ਆਪਾਂ ਪੰਜਾਬ ਦੇ ਹੋਰ ਕਲਾਕਾਰਾਂ ਦੀ ਗੱਲ ਕਰੀਏ, ਜਗਜੀਤ ਸੰਧੂ ਦੀ ਗੱਲ ਕਰੀਏ, ਰੂਪੀ ਗਿੱਲ, guggu gill ਤੇ ਹੋਰ ਬੜੇ ਐਕਟਰ ਸਿੰਗਰ ਨੇ ਜਿਨ੍ਹਾਂ ਨੇ, ਸਰਤਾਜ ਦੀ ਗੱਲ ਕਰੀਏ, ਜਿਨ੍ਹਾਂ ਨੇ ਉੱਥੇ ਭੰਗੜੇ ਪਾਏ ਨੇ, ਉੱਥੇ ਗੀਤ ਗਾਏ ਨੇ ਫਿਲਮਫੇਅਰ ਅਵਾਰਡ ਦੇ ਵਿੱਚ ਜਾ ਕੇ, ਪਰ ਇੱਕ ਮਿੰਟ ਵੀ ਨਹੀਂ ਸੋਚਿਆ ਵੀ ਜਸਵਿੰਦਰ ਭੱਲੇ ਜੀ ਦਾ ਜਿਹੜਾ ਅੰਤਿਮ ਸੰਸਕਾਰ ਉਸ ਵੇਲੇ ਹੀ ਹੋ ਰਿਹਾ ਸੀ, ਹਾਲੇ ਅੱਗ ਬਲ ਰਹੀ ਸੀ ਤੇ ਇਹ ਜਿਹੜਾ ਉਧਰ ਜਸ਼ਨ ਮਨਾ ਰਹੇ ਸੀਗੇ। ਦੂਜੇ ਪਾਸੇ gippy grewal ਦੀ ਫਿਲਮ ਨੇ ਬੜੇ ਅਵਾਰਡ ਜਿੱਤੇ ਨੇ, ਪਰ gippy grewal ਉਸ ਅਵਾਰਡ ਸ਼ੋਅ ਦੇ ਵਿੱਚ ਨਹੀਂ ਗਿਆ। jaswinder bhalla ਜੀ ਦੇ ਸੰਸਕਾਰ ਤੇ ਬਹੁਤ ਜ਼ਿਆਦਾ ਰੋਇਆ। ਉੱਥੇ ਗੁਰਪ੍ਰੀਤ ਘੁੱਗੀ ਬੜਾ ਰੋਇਆ, ਉਹ ਵੀ ਅਵਾਰਡ ਸ਼ੋਅ ਦੇ ਵਿੱਚ ਨਹੀਂ ਗਿਆ, ਸਿਰਫ ਤੇ ਸਿਰਫ ਇਸ ਕਰਕੇ ਵੀ ਉਹਨਾਂ ਦਾ jaswinder bhalla ਜੀ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। jaswinder bhalla ਜੀ ਨੂੰ ਆਪਣਾ ਪਿਤਾ ਮੰਨਦੇ ਸੀ। gippy grewal ਨੇ ਕਿਹਾ ਕਿ ਉਹ ਸਾਰੀ ਇੰਡਸਟਰੀ ਦੇ ਅਸੀਂ ਬਾਪ ਵਾਂਗੂ, ਪਿਤਾ ਵਾਂਗੂ ਮੰਨਦੇ ਸੀ, ਕਿਉਂਕਿ ਇੱਕ ਬਹੁਤ ਵਧੀਆ ਸਲਾਹਕਾਰ ਸੀ। ਅਸੀਂ ਹਮੇਸ਼ਾ ਉਸ ਨੂੰ ਮਿੱਠਾ ਖਾਣ ਤੋਂ ਵੀ ਰੋਕਦੇ ਸੀ ਤਾਂ ਜੋ jaswinder bhalla ਜੀ ਸਾਡੇ ਵਿੱਚ ਰਹਿਣ, ਉਹਨਾਂ ਨੂੰ ਕੁਛ ਨਾ ਹੋਵੇ। ਕੈਰੀ ਔਨ ਜੱਟਾ ਫਿਲਮ ਬਣਨ ਵਾਲੀ ਸੀ, ਸ਼ੁਰੂ ਹੋਣ ਵਾਲੀ ਸੀ। ਜਦੋਂ ਅਸੀਂ jaswinder bhalla ਜੀ ਨੂੰ ਸੁਣਾਇਆ ਰੋਲ ਤਾਂ ਉਹ ਆਪਣੀ ਵੀਲ ਚੇਅਰ ਤੋਂ ਖੜੇ ਹੋ ਗਏ ਤੇ ਕਿਹਾ ਕਿ ਮੈਨੂੰ ਕੀ ਹੋਇਆ, ਇਹ ਰੋਲ ਤਾਂ ਮੈਂ ਕਰਨਾ ਹੀ ਕਰਨਾ ਹੈਗਾ।
ਮੀਡੀਆ ਨੇ ਇਹਨਾਂ ਸਾਰੇ ਸਿੰਗਰਾਂ, ਐਕਟਰਾਂ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ, ਜਿਹੜੇ filmfare ਅਵਾਰਡ ਦੇ ਵਿੱਚ ਜਾ ਕੇ ਆਪਣੇ ਅਵਾਰਡ ਲੈਣ ਦਾ ਜਸ਼ਨ ਮਨਾ ਰਹੇ ਸੀਗੇ। ਬੱਬੂ ਮਾਨ ਨੇ ਵੀ ਰੋਸ ਜਤਾਇਆ, ਦਲਜੀਤ ਦੋਸਾਂਝ ਦੀ ਗੱਲ ਕਰੀਏ, ਉਹਨਾਂ ਨੇ ਰੋਸ ਜਤਾਇਆ, ਕਪਿਲ ਸ਼ਰਮਾ, ਭਗਵੰਤ ਮਾਨ ਸਾਹਿਬ, ਅਕਸ਼ੇ ਕੁਮਾਰ ਬਾਲੀਵੁੱਡ ਦਾ ਵੱਡਾ ਐਕਟਰ, ਸੁਨੀਲ ਗਰੋਵਰ ਕਮੇਡੀਅਨ, ਬੜਿਆਂ ਨੇ ਜਿਹੜਾ ਰੋਸ ਜਤਾਇਆ ਵੀ Jaswinder bhalla ਜੀ ਦੁਨੀਆ ਤੇ ਨਹੀਂ ਰਹੇ, ਪਰ ਕੁਝ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਈ।